ਜਿਨ੍ਹਾਂ ਉੱਤੇ ਕੇਸ ਨੇ ਬਲਾਤਕਾਰ ਦੇ, ਉਹਨਾਂ ਕੋਲੋਂ ਲੋਕੀ ਨੇ ਜਵਾਕ ਭਾਲਦੇ। ਹੁਣ ਤੱਕ ਜਿਨ੍ਹਾਂ ਨੇ ਪੰਜਾਬ ਲੁੱਟਿਆ, ਰਾਖੇ ਉਹ ਬਣੇ ਫਿਰਦੇ ਪੰਜਾਬ ਦੇ। ਜਿਹੜਾ ਬੰਦਾ ਸਾਰਿਆਂ ਦੀ ਗੱਲ ਕਰਦਾ, ਉਹਨੂੰ ਲੋਕੀ ਅੱਜ ਕੱਲ੍ਹ ਬੁਰਾ ਦੱਸਦੇ। ਬਾਬਾ ਜੀ ਨੇ ਆਖਦੇ ਪਖੰਡੀ ਸਾਧਾਂ ਨੂੰ, ਆਪਣੇ ਪਿਓ ਨੂੰ ਸਾਲੇ ਬੁੜ੍ਹਾ ਦੱਸਦੇ। ਸੁਣਿਓ ਜ਼ਰੂਰ ਗੱਲਾਂ ਕਹਿਣ ਲੱਗਿਆ, ਹਜਮ ਨਹੀਂ ਹੋਣੀਆਂ ਇਹ ਬਹੁਤ ਕੌੜੀਆਂ। ਸੁਣੇ ਨਾ ਸਟੋਰੀ ਕੋਈ ਜਿਉਂਦੇ ਬੰਦੇ ਦੀ, ਸੁਣੇ ਨਾ ਸਟੋਰੀ ਕੋਈ ਜਿਉਂਦੇ ਬੰਦੇ ਦੀ, ਮਰ ਗਏ ਤੇ ਲੋਕੀ ਲਾਉਂਦੇ ਨੇ ਸਟੋਰੀਆਂ। ਸੁਣੇ ਨਾ ਸਟੋਰੀ ਕੋਈ ਜਿਉਂਦੇ ਬੰਦੇ ਦੀ, ਮਰ ਗਏ ਤੇ ਲੋਕੀ ਲਾਉਂਦੇ ਨੇ ਸਟੋਰੀਆਂ। ਚਿੱਟੇ ਪਾ ਕੇ ਲੋਕੀ ਨੇ ਬਲੈਕ ਕਰਦੇ, ਆਪਣੇ ਜਾਣੇ ਤਾਂ ਰੱਖਦੇ ਆ ਪਰਦੇ। ਇੱਕ ਪਾਸੇ ਆਖਦੇ 84 ਭੁੱਲੇ ਨਾ, ਦੂਜੇ ਪਾਸੇ ਉਹਨਾਂ ਨਾਲ ਜਾ ਕੇ ਖੜਦੇ। ਬਾਜਾਂ ਵਾਲਾ ਸਾਡੇ ਲਈ ਸੀ ਪੁੱਤ ਵਾਰ ਗਿਆ, ਓਏ ਬਾਜਾਂ ਵਾਲਾ ਸਾਡੇ ਲਈ ਸੀ ਪੁੱਤ ਵਾਰ ਗਿਆ, ਅਸੀਂ ਪੁੱਤ ਅੱਜ ਕੱਲ੍ਹ ਹੋਰ ਦੇ ਬਣੇ। ਆ ਸੁਣ ਲਵੋ ਅਸਲੇ ਤੇ ਗਾਉਣ ਵਾਲਿਓ, ਰੋਇਓ ਨਾ ਜੇ ਉਸੇ ਗੋਲੀ ਨਾਲ ਹੀ ਮਰੇ। ਸੁਣਿਓ ਜ਼ਰੂਰ ਗੱਲਾਂ ਕਹਿਣ ਲੱਗਿਆ, ਹਜਮ ਨਹੀਂ ਹੋਣੀਆਂ ਏ ਬਹੁਤ ਕੌੜੀਆਂ। ਸੁਣੇ ਨਾ ਸਟੋਰੀ ਕੋਈ ਜਿਉਂਦੇ ਬੰਦੇ ਦੀ, ਮਰ ਗਏ ਤੇ ਲੋਕੀ ਲਾਉਂਦੇ ਨੇ ਸਟੋਰੀਆਂ। ਸੁਣੇ ਨਾ ਸਟੋਰੀ ਕੋਈ ਜਿਉਂਦੇ ਬੰਦੇ ਦੀ, ਮਰ ਗਏ ਤੇ ਲੋਕੀ ਲਾਉਂਦੇ ਨੇ ਸਟੋਰੀਆਂ। ਸੁਣਿਓ ਜ਼ਰੂਰ ਗੱਲਾਂ ਕਹਿਣ ਲੱਗਿਆ, ਹਜਮ ਨਹੀਂ ਹੋਣੀਆਂ ਏ ਬਹੁਤ ਕੌੜੀਆਂ। ਜੇ ਗਾਣਾ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।